ਤਰਨਤਾਰਨ ਜ਼ਿਲ੍ਹੇ ਦੇ ਹਲਕਾ ਪੱਟੀ ਦੇ ਭੌਵਾਲ ਦੇ ਵਿੱਚ ਪੁਲਿਸ ਅਤੇ ਨੌਜਵਾਨਾਂ ਦੇ ਵਿੱਚ ਜਿਹੜਾ ਹੈ ਉਹ ਮੁਕਾਬਲਾ ਹੁੰਦਾ ਹੈ। ਤਾਂ ਮਾਮਲਾ ਪੂਰਾ ਕੀ ਹੈ, ਮੇਰੇ ਨਾਲ ਡੀਐਸਪੀ ਪੱਟੀ ਸਿਟੀ ਕਮਲਪ੍ਰੀਤ ਸਿੰਘ ਢਿੱਲੋਂ ਜੀ ਮੌਜੂਦ ਨੇ, ਤਾਂ ਗੱਲਬਾਤ ਕਰ ਲੈਂਦੇ ਆ। ਸਰ, ਇੱਕ ਅੱਜ ਕਾਨਫਰੰਸ ਰੱਖੀ ਗਈ ਐਸਐਸਪੀ ਦਫ਼ਤਰ ਤਰਨਤਾਰਨ, ਕੀ ਸੀ ਮਾਮਲਾ ਪੂਰਾ ਜੀ?
ਮਾਮਲਾ ਇਹ ਸੀ ਕਿ ਇੱਕ ਫੋਰਨ ਬੈਠਾ ਹੈ, ਗੈਂਗਸਟਰ ਟਾਈਪ ਵਿਅਕਤੀ ਆ, ਉਹ ਇੱਥੇ ਲੋਕਾਂ ਨੂੰ ਕਾਲ ਕਰਕੇ ਤੇ ਰੈਂਸਮ ਕਾਲ ਕਰਦਾ ਹੈ, ਵੱਖ-ਵੱਖ ਪੈਸਿਆਂ ਦੀ ਡਿਮਾਂਡ ਕਰਦਾ। ਜੋ ਚਾਰ ਪੰਜ ਕੇਸਿਸ ਜਿਹੜੇ ਸਾਡੇ ਨੋਟਿਸ ਵਿੱਚ ਆਏ ਸੀ ਔਰ ਉਹਨਾਂ ਦੇ ਘਰਾਂ ਤੇ ਫਾਇਰਿੰਗ ਕਰਵਾ ਦਿੰਦਾ ਹੈ। ਜਿਹੜੇ ਯੰਗ ਮੁੰਡੇ ਆ, ਉਹਨਾਂ ਨੂੰ ਹਾਇਰ ਕਰ ਲੈਂਦਾ, ਥੋੜੇ ਜਿਹੇ ਪੈਸੇ ਦੇ ਕੇ ਹਾਇਰ ਕਰ ਲੈਂਦਾ।
ਜੀ ਜੀ
ਤੇ ਫਿਰ then ਉਹਨਾਂ ਤੋਂ ਪੈਸੇ ਇਹ ਮੰਗਦੇ ਆ। ਇਹ ਸਾਨੂੰ ਕੱਲ ਇਨਫੋਰਮੇਸ਼ਨ ਸੀ ਕਿ ਮੁੱਠਿਆਂ ਵਾਲੇ ਦੇ ਕੋਲੇ ਦੋ ਲੜਕੇ ਜਿਹੜੇ ਆ, ਪਵਨਦੀਪ ਤੇ ਦੂਸਰਾ ਜਿਹੜਾ ਛੋਟੀ ਏਜ the I think, ਔਰ ਇਹ ਮੁੱਠਿਆਂ ਵਾਲੇ ਦੇ ਕੋਲ ਫਿਰ ਰਹੇ ਆ ਤੇ ਇਹਨਾਂ ਨੇ ਫਿਰ ਸ਼ਾਇਦ ਮੋਟਰਸਾਈਕਲ ਕੋਈ ਸਨੈਚ ਕਰਨਾ ਤੇ ਫਿਰ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ। Then ਅਸੀਂ ਜਦੋਂ ਪਰਸਿਊ ਕੀਤਾ ਆਪਣੀ ਇਨਫੋਰਮੇਸ਼ਨ ਨੂੰ ਤੇ ਇਹ ਦੋਨੇ ਸਾਨੂੰ ਅੱਗੋਂ ਮਿਲੇ ਆ। ਇਹਨਾਂ ਨੂੰ ਜਦੋਂ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਸਾਡੇ ਤੇ ਫਾਇਰ ਕੀਤਾ, ਬਚਾਅ ਦੇ ਵਿੱਚ ਸਾਨੂੰ ਫਾਇਰ ਕਰਨਾ ਪਿਆ।
ਜੀ ਜੀ
then ਉਹਦੀ ਇੱਕ ਜਿਹੜਾ ਪਵਨਦੀਪ ਆ, ਉਹਦੀ ਸੱਜੀ ਲੱਤ ਤੇ ਗੋਲੀ ਲੱਗੀ ਆ। ਉਹ ਜੇਰੇ ਇਲਾਜ ਆ। ਦੂਸਰਾ ਜਿਹੜਾ ਇਹਨਾਂ ਦੀ ਅਰੈਸਟ ਪਾ ਲਈ ਆ, ਇਨਵੈਸਟੀਗੇਸ਼ਨ ਜਾਰੀ ਹੈ।
ਜੀ ਸਰ, ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ ਇਹਨਾਂ ਸ਼ਰਾਰਤੀ ਅਨਸਰਾਂ ਨੂੰ, ਮੈਸੇਜ ਕੀ ਰਹੇਗਾ ਜੀ?
ਮੈਸੇਜ ਇਹੋ ਆ ਵੀ ਜਿਹੜੇ ਬੱਚੇ ਛੋਟੇ ਆ, ਛੋਟੇ ਬੱਚਿਆਂ ਨੂੰ ਇਹ ਗੁੰਮਰਾਹ ਕਰਦੇ ਆ।
ਜੀ।
ਗੁੰਮਰਾਹ ਕਰਕੇ ਤੇ ਉਹਨਾਂ ਨੂੰ ਇਹ ਮਿਸਯੂਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿਹੜੇ ਸ਼ੈਤਾਨ, ਜਿਹੜੇ ਗੈਂਗਸਟਰ ਟਾਈਪ ਲੋਕ ਆ।
ਜੀ।
ਲੋਕੀ ਆਪਣੇ ਬੱਚਿਆਂ ਤੇ ਨਿਗਰਾਨੀ ਰੱਖਣ ਤੇ ਉਹਨਾਂ ਬੱਚਿਆਂ ਨੂੰ ਬਚਾ ਕੇ ਰੱਖਣ ਵੀ ਉਹ ਗਲਤ ਸੁਸਾਇਟੀ ਦਾ ਹਿੱਸਾ ਨਾ, ਪਾਰਟ ਨਾ ਬਣਨ।
ਜੀ। ਦੁਕਾਨਦਾਰਾਂ ਦੇ ਵਿੱਚ, ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਸਹਿਮ ਦਾ ਮਾਹੌਲ ਹੈ, ਤਾਂ ਪੁਲਿਸ ਪਾਰਟੀ ਵੱਲੋਂ ਕੀ ਭਰੋਸਾ ਦਿਵਾਉਣਾ ਚਾਹੁੰਦੇ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਲਈ?
ਅਸੀਂ ਹਰ ਵੇਲੇ, ਦੇਖੋ, ਪੁਲਿਸ 24 24x7 ਹਾਜ਼ਰ ਆ। ਹਰ ਵੇਲੇ ਥਾਣਿਆਂ ਦੇ ਵਿੱਚ ਫੋਰਸ ਹਾਜ਼ਰ ਆ। ਚੌਂਕੀ ਦੇ ਵਿੱਚ ਹਾਜ਼ਰ ਆ। ਹਰ ਵੇਲੇ ਜਦੋਂ ਵੀ ਕੋਈ ਸਾਨੂੰ ਪਬਲਿਕ ਆਣ ਕੇ ਇਤਲਾਹ ਦਿੰਦੀ ਹੈ ਜਾਂ ਕੋਈ ਉਹਨਾਂ ਨੂੰ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਸਾਨੂੰ ਇਤਲਾਹ ਦਿਓ, ਅਸੀਂ ਤੁਰੰਤ ਕਾਰਵਾਈ ਕਰਾਂਗੇ। ਕਿਸੇ ਤਰ੍ਹਾਂ ਦਾ ਕੋਈ ਕਿਸੇ ਨੂੰ ਡਰ ਦੇ ਮਾਹੌਲ 'ਚ ਰਹਿਣ ਦੀ ਲੋੜ ਨਹੀਂ ਹੈਗੀ।
ਜੀ। ਸਬ ਡਿਵੀਜ਼ਨ ਦੇ ਸਾਥੀਆਂ ਦਾ ਵਰਕ ਕਿਸ ਤਰੀਕੇ ਦਾ ਨਾਲ ਸਹਿਯੋਗ?
ਐਸਐਚਓ ਜਿਹੜੇ ਆ ਬੜੇ ਐਕਟਿਵ ਨੇ, ਗੁਰਚਰਨ ਸਿੰਘ ਹੈ ਇੰਸਪੈਕਟਰ, ਕਸ਼ਮੀਰ ਸਿੰਘ ਨੇ, ਗੁਰਿੰਦਰ ਹੈ, ਸਾਰੇ, ਜਸਪਾਲ ਹੈ, ਸਾਰੇ ਐਕਟਿਵ ਹੈ।
ਜੀ ਸਰ, ਇਹ ਦੋ ਨੌਜਵਾਨ ਹਸਪੀਟਲ 'ਚ ਜੇਰੇ ਇਲਾਜ ਨੇ ਤਾਂ ਇੱਕ ਹੈ ਜੀ, ਤਾਂ ਸਰ ਕੀ ਇਨਵੈਸਟੀਗੇਸ਼ਨ ਆਉਣ ਵਾਲੇ ਸਮੇਂ 'ਚ ਹੋਰ ਪਤਾ ਲੱਗ ਸਕਦਾ ਜੀ?
ਉਹਨੂੰ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ, ਇਸ ਟਾਈਮ ਨਹੀਂ ਡਿਸਕਲੋਜ਼।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ। ਸੋ ਇਹ ਸਨ ਡੀਐਸਪੀ ਪੱਟੀ ਸਿਟੀ ਕਮਲਪ੍ਰੀਤ ਸਿੰਘ ਜੀ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਮੈਸੇਜ ਵੀ ਦਿੱਤਾ ਹੈ ਕਿ ਜਿਹੜੀ ਮੁੱਠਿਆਂ ਵਾਲੇ ਦੇ ਨਜ਼ਦੀਕ ਜਿਹੜਾ ਹੈ ਉਹ ਭੌਵਾਲ ਦੇ ਨਜ਼ਦੀਕ ਜਿਹੜਾ ਪੁਲਿਸ ਤੇ ਜਿਹੜਾ ਕੁਝ ਦੋ ਨੌਜਵਾਨਾਂ ਵੱਲੋਂ ਜਿਹੜੀ ਉਹ ਫਾਇਰਿੰਗ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ, ਤਾਂ ਇੱਕ ਉਹਨਾਂ ਦੇ ਕੋਲੋਂ ਬਰਾਮਦਗੀ ਵੀ ਜਿਹੜੀ ਆ ਕੀਤੀ ਗਈ। ਉਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.